ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਭੈਣੀ ਮੀਆਂ ਖਾਂ ਦੇ ਬਿਲਕੁਲ ਨਜ਼ਦੀਕ ਪਿੰਡ ਝੰਡਾ ਲੁਬਾਣਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ KTS ਇੰਟਰਪ੍ਰਾਈਜ਼ਰ ਯਾਨੀ ਕਿ ਐਗਰੋ ਸਟੋਰ ਵਾਲਿਆਂ ਨੇ ਬਹੁਤ ਵੱਡਾ ਜਿਹੜਾ ਡਿਸਕਾਊਂਟ ਜਿਹੜਾ ਐਗਰੀਕਲਚਰ ਵਾਸਤੇ ਖਾਦਾਂ, ਦਵਾਈਆਂ, ਬੀਜ, ਹਰ ਚੀਜ਼ ਉੱਤੇ ਵੱਡੇ ਡਿਸਕਾਊਂਟ ਲਾਤੇ ਨੇ। ਸਾਡੇ ਨਰਿੰਦਰ ਭਾਜੀ ਨੇ ਇੱਥੋਂ ਦੇ ਓਨਰ। ਸੋ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਰਿੰਦਰ ਭਾਜੀ, ਤੁਸੀਂ ਬਹੁਤ ਵੱਡੇ ਡਿਸਕਾਊਂਟ ਜਿਹੜੇ ਕਿਸਾਨਾਂ ਵਾਸਤੇ ਦੇ ਰਹੇ ਹੋ, ਕੀ ਕਾਰਨ ਆ? ਆਮ ਤੌਰ ਤੇ ਹਰ ਦੁਕਾਨਦਾਰ ਚਾਹੁੰਦਾ ਕਿ ਆਪਾਂ ਮੋਟੀ ਕਮਾਈ ਕਰੀਏ, ਜਲਦੀ ਅਮੀਰ ਹੋਈਏ। ਕੀ ਕਾਰਨ ਆ ਕਿ ਤੁਸੀਂ ਵੱਡੇ ਡਿਸਕਾਊਂਟ ਦੇ ਰਹੇ ਹੋ ਅੱਜ?
ਦੇਖੋ ਜੀ, ਬਾਬੇ ਕੁੱਲੀ ਵਾਲੇ ਦੀ ਸਾਡੇ ਤੇ ਬਹੁਤ ਕਿਰਪਾ। ਸਾਨੂੰ ਇਹੋ ਜਿਹੀ ਕੋਈ ਜ਼ਿਆਦਾ ਪੈਸੇ ਦੀ ਲਾਲਚ ਨਹੀਂ। ਅਸੀਂ ਸਿਰਫ ਆਪਣੀ ਦੁਕਾਨ ਦਾ ਇੱਕ ਨਾਂ ਰੋਸ਼ਨ ਕਰਨਾ ਤੇ ਲੋਕਾਂ ਦੀ ਸੇਵਾ ਕਰਨੀ। ਸਾਡੇ ਕੋਲ FMC ਦਾ ਫਟੇਰਾ, ਜਿਹੜਾ ਕਿ ਬਾਜ਼ਾਰ ਵਿੱਚ 650 ਦਾ ਮਿਲਦਾ, ਆਪਾਂ 550 ਦਾ ਦੇ ਰਹੇ ਹਾਂ। ਪਟਾਕੋ FMC ਦੀ, ਜਿਹੜੀ ਕਿ ਬਾਜ਼ਾਰ ਚੋਂ 1300 ਦੀ ਮਿਲਦੀ ਆ।
ਆਪਾਂ ਨਾਲ ਹੀ ਥੈਲਾ ਵੀ ਫੜ ਲਈਏ, ਜਿਹੜਾ ਆਮ ਗਾਹਕਾਂ ਨੂੰ ਪਤਾ ਵੀ ਲੱਗ ਸਕੇ। ਇਹ ਜਿਹੜੀ ਇਹ ਫਟੇਰਾ ਹੈ, ਇਹ ਝੋਨੇ 'ਚ ਵੀ ਪੈਂਦੀ ਹੈ, ਕਮਾਦ 'ਚ ਵੀ ਪੈਂਦੀ।
ਇਹ ਪਟੇਰਾ FMC ਦੀ, ਇੱਕ ਕਮਾਦ ਵੀ ਪੈਂਦੀ ਹੈ।
ਅੱਛਾ ਜੀ,
ਇਹ ਬੜਾ ਵਧੀਆ ਦਾ ਰਿਜ਼ਲਟ ਵਾ।
ਹਾਂ, ਠੀਕ ਹੈ।
ਇਹ ਆਪਾਂ ਦੇ ਰਹੇ 550 ਦੀ, ਬਾਜ਼ਾਰ ਵਿੱਚ 650 ਦੀ ਹੈ।
ਅੱਛਾ, 100 ਰੁਪਏ ਦਾ ਸਿੱਧਾ ਸਿੱਧਾ ਹੀ ਫਰਕ ਵਾ, ਜਿਹੜਾ ਆਮ ਤੌਰ ਤੇ 600 650 ਰੁਪਏ ਦੀ ਮਿਲਦੀ ਆ।
ਸਿੱਧਾ ਸਿੱਧਾ ਫਰਕ ਆ ਪਟੇਰਾ 'ਚ। ਬਾਕੀ ਜਿੰਨੀਆਂ ਵੀ ਆਈਟਮਾਂ ਮੇਰੀਆਂ ਵਿਕਣ ਵਾਲੀਆਂ, ਬੂਟਾ ਸਟਾਰ ਆ ਮੇਰੇ ਕੋਲ 1700 ਦੀ ਦੇ ਰਿਹਾ ਪੀਪੀ 5 ਲੀਟਰ ਦੀ, ਬਾਜ਼ਾਰ ਵਿੱਚ 2000 ਦੀ ਮਿਲ ਰਹੀ ਹੈ।
ਹਾਂਜੀ, ਠੀਕ ਹੈ। ਇੱਕ ਡਾਇਆ ਦੀ ਬੜੀ ਦਿੱਕਤ ਆ ਰਹੀ ਹੈ, ਡਾਇਆ ਮਿਲ ਹੀ ਨਹੀਂ ਰਹੀ ਕਿਤੋਂ।
ਕੌਣ ਕਹਿੰਦਾ ਡਾਇਆ ਨਹੀਂ ਮਿਲ ਰਹੀ?
ਇੱਥੇ ਤੇ ਬਹੁਤ ਲੋਕਾਂ ਨੇ ਹਾਰ ਕੇ ਸੁਪਰ ਪਾਈ ਹੈ ਜਾਂ ਹੋਰ ਕਈ ਮਤਲਬ ਕਈ ਖਾਦਾਂ ਪਾਈਆਂ, ਜਿਹੜੀ ਡਾਇਆ ਮਿਲੀ ਨਹੀਂ ਯਾਰ ਕਿਸੇ ਸੀਜ਼ਨ 'ਚ।
ਇੱਥੇ ਮੈਂ ਵੀਰਾਂ ਗਾੜੀ ਉਹ ਬੇਨਤੀ ਕਰਾਂਗਾ, ਮੇਰੀ ਦੁਕਾਨ ਤੇ ਆਓ, ਤੁਹਾਨੂੰ ਡਾਇਆ ਵੀ ਉਪਲਬਧ ਮਿਲੇਗੀ, ਸੁਪਰ ਵੀ ਵਧੀਆ ਕੁਆਲਿਟੀ ਦੀ ਮਿਲੇਗੀ, ਕੰਚਨ ਸੁਪਰ ਵੀ ਮਿਲੇਗੀ, ਗੋਲਡ ਸੁਪਰ ਆ ਉਹ ਵੀ ਮਿਲੇਗੀ, ਜਿਹਦੇ ਸਾਰੇ ਤੱਤ ਹੈਗੇ।
ਕਾਰਨ ਕੀ ਆ ਡਾਇਆ ਨੂੰ ਏਡਾ ਬਲੈਕ 'ਚ ਵੇਚਣਾ ਜਾਂ ਮਤਲਬ ਦੱਸਣਾ ਕਿ ਹੈ ਹੀ ਨਹੀਂ, ਇਹਦਾ ਕੀ ਕਾਰਨ?
ਅਗਲੇ ਮਹੀਨੇ ਇਹਦਾ ਕਾਰਨ ਇਹ ਆ ਵੀ ਜਿੰਨੇ ਲਾਰੇ ਆ ਇਹ ਸਟੋਰ ਹੋਲਡਰ ਆ, ਇਹ ਡਾਇਆ ਇਕੱਠੀ ਕਰਕੇ ਰੱਖਦੇ ਆ। ਅਗਲੇ ਮਹੀਨੇ ਦਾ ਰੇਟ 1600 ਹੋਣ ਜਾ ਰਿਹਾ, ਤੇ ਫਿਰ ਮੈਂ ਆਪਾਂ ਸਟੋਰ ਨਹੀਂ ਕਰਨੀ, ਆਪਾਂ ਨਾਲ ਨਾਲ ਜਿੰਨੀ ਮੈਨੂੰ ਮਿਲਦੀ ਮੈਂ ਦੇਈ ਜਾਵਾਂ ਲੋਕਾਂ ਨੂੰ।
ਠੀਕ ਹੈ, ਠੀਕ ਠੀਕ ਹੈ।
1400 ਦੀ ਦਿੰਦਾ ਮੈਂ ਡਾਇਆ, ਚੰਬਲ ਦੀ ਡਾਇਆ, ਚਿੱਟੇ ਰੰਗ ਦੀ ਡਾਇਆ ਚੰਬਲ ਦੀ, ਕੋਈ ਕਿਤੇ ਵੀ ਚੈੱਕ ਕਰਾ ਲਿਓ ਉਹਨੂੰ, ਜੇ ਡੁਪਲੀਕੇਟ ਨਿਕਲੇ ਪੈਸੇ ਵਾਪਸ।
ਚਲੋ ਆਪਾਂ ਨਾਲ ਦੀ ਨਾਲ ਅੰਦਰ ਨੂੰ ਚੱਲਦੇ ਹਾਂ। ਅੰਦਰ ਵੀ ਬਹੁਤ ਵੱਡੇ ਜਿਹੜੇ ਸਟਾਕ ਤੁਸੀਂ ਲਿਆਂਦੇ ਆ ਔਰ ਸਮਾਨ ਜਿਹੜਾ ਆ ਕਾਫੀ ਹੱਦ ਤੱਕ ਜਿਹੜਾ ਵੱਡੇ ਸਟੋਰ ਦੇ ਵਿੱਚ ਜਿਹੜਾ ਲੈ ਕੇ ਆਏ ਨੇ ਇਹ ਨਰਿੰਦਰ ਭਾਜੀ, ਜਿਨ੍ਹਾਂ ਨੂੰ ਆਮ ਤੌਰ ਤੇ ਪਿਆਰ ਦੇ ਨਾਲ ਨੰਦੀ ਭਾਜੀ ਵੀ ਕਿਹਾ ਜਾਂਦਾ ਆ। ਔਰ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਜਿਹੜਾ ਸਾਰੀਆਂ ਦਵਾਈਆਂ ਦੇ ਉੱਪਰ ਜਿਹੜਾ ਆ ਮਾਰ ਦਿੱਤੀ ਜਾਵੇ, ਕਿਉਂਕਿ ਮਚੈਟੀ ਵੀ ਜਿਹੜੀ ਆ ਓਰੀਜਨਲ ਕੰਪਨੀ ਦੀ ਆ ਔਰ ਇਸ ਦੇ ਨਾਲ ਦੇ ਨਾਲ ਹਾਂ ਸਵੈਨਾ ਕੰਪਨੀ ਦੀ ਜਿਹੜੀ ਆ ਨਾਲ ਕੋਰਾਜੀਨ ਵੀ ਜਿਹੜੀ ਆ FMC ਦੀ ਜਿਹੜੀ ਓਰੀਜਨਲ ਕੋਰਾਜੀਨ ਵੀ ਬਹੁਤ ਹੀ ਘੱਟ ਰੇਟਾਂ ਦੇ।
ਸਵੈਨਾ ਕੰਪਨੀ ਜਾਪਾਨ ਦੀ,
ਕੋਰਾਜੀਨ ਦਾ ਨੰਦੀ ਭਾਜੀ ਕੀ ਰੇਟ ਲਾਇਆ ਜੀ ਕਿੱਲੇ ਦਾ?
ਉਹਦਾ ਜਿੰਦਾ ਮੇਰਾ ਰੇਟ ਹੈ 900 ਰੁਪਈਆ ਪ੍ਰਤੀ ਕਿੱਲੇ ਦਾ।
ਕਿੱਲੇ ਦਾ, ਕਿਉਂਕਿ ਆਮ ਤੌਰ ਤੇ ਤਾਂ 1700-1700 ਦੀ ਵਿਕਦੀ ਪਿੱਛੇ।
ਮੇਰੀ ਪਾ ਕੇ ਦੇਖਣਾ, ਰਿਜ਼ਲਟ ਦੇਖਣੇ ਦਾ, ਜਾਪਾਨ ਦੀ ਆ।
ਠੀਕ ਹੈ, ਠੀਕ ਹੈ। ਔਰ ਹੋਰ ਵੀ ਜਿਹੜੀਆਂ ਕਿੰਨੀਆਂ ਕੁ ਵੈਰਾਈਟੀਆਂ ਜਿਹੜੀਆਂ ਤੁਸੀਂ ਦਵਾਈ ਦੇ ਵਿੱਚ ਲਿਆਂਦੀਆਂ ਨੇ?
ਮੇਰੀ ਕੋਈ ਵੀ ਚੀਜ਼ ਕਰ ਚੈੱਕ ਕਰਾ ਲਾ, ਗਰੋਥ ਵਾਲੀ ਕਰਾ ਲਾ, ਕੋਈ ਘਾਹ ਵਾਲੀ ਦਵਾਈ ਕਰਾ ਲਾ, 1600 ਰੁਪਏ ਵਿੱਚ ਘਾਹ ਦੀ ਦਵਾਈ ਅੱਜ ਦੇ ਦਾਂਗਾ ਕਿ ਕੋਈ ਜ਼ਿਮੀਂਦਾਰ ਕੇ ਕਹੇਗਾ ਨਹੀਂ ਵੀ ਘਾਹ ਮਰਿਆ ਨਹੀਂ। ਉਹਨੇ ਪੈਸੇ ਵਾਪਸ ਦਾਂਗਾ, ਨਹੀਂ ਤੇ ਦੁਬਾਰਾ। ਅੱਛਾ। ਦਵਾਈ ਦੇ ਪੈਸੇ ਵੀ ਦਾਂਗਾ।
ਠੀਕ ਹੈ।
1600 ਰੁਪਏ ਵਿੱਚ।
ਠੀਕ ਹੈ।
ਮੇਰੀ ਜ਼ਿੰਮੇਵਾਰੀ ਆ ਘਾਹ ਮਾਰਨਾ ਕਮਾਦ ਚੋਂ।
ਆਮ ਤੌਰ ਤੇ ਕਈ ਬਹੁਤੇ ਦੁਕਾਨਦਾਰ ਇਹ ਚੈੱਕ ਹੀ ਕਰਦੇ ਰਹਿੰਦੇ ਨੇ, ਅੱਛਾ ਨਹੀਂ ਮਰਿਆ, ਚੱਲ ਆਹ ਦੂਜੀ ਲੈ ਜਾ ਹੁਣ।
1600 ਰੁਪਏ ਵਿੱਚ ਘਾਹ ਨਾ ਮਰੇ ਘਾਹ ਕਮਾਦ ਚ, ਉਹਦਾ ਜ਼ਿੰਮੇਵਾਰ ਮੈਂ ਵਾਂ।
ਠੀਕ ਹੈ।
ਲੇਬਰ ਵੀ ਦਾਂਗਾ ਤੇ ਪੈਸੇ ਵੀ ਦਾਂਗਾ ਦੁਬਾਰਾ ਵਾਪਸ ਦਵਾਈ ਦੇ।
ਦੇਖੋ ਜੀ, ਬਹੁਤ ਵੱਡਾ ਇਹ ਐਲਾਨ ਕਰ ਰਹੇ ਨੇ ਨਰਿੰਦਰ ਭਾਜੀ, ਔਰ ਇਹਨਾਂ ਨੇ ਦੱਸਿਆ ਕਿ ਅਗਰ ਘਾਹ ਨਹੀਂ ਮਰਦਾ ਤੇ ਜਿਹੜੇ ਬੰਦੇ ਸਪਰੇਅ ਕਰਨ ਆਏ ਨੇ, ਲਗਭਗ 35-40 ਰੁਪਏ ਪੰਪ ਦੇ ਲੈਂਦੇ, 18 ਪੰਪ ਲੱਗਦੇ ਆ, ਔਰ ਕਹਿੰਦੇ ਸਪਰੇਅ ਦੇ ਕਰਨ ਵਾਲੇ ਦੇ ਪੈਸੇ ਵੀ ਜਿਹੜੇ ਆ ਵਾਪਸ ਹੋਣਗੇ ਅਗਰ ਘਾਹ ਨਹੀਂ ਮਰੂਗਾ। ਇਸ ਚੀਜ਼ ਦੀਆਂ ਗਰੰਟੀਆਂ ਲੈ ਰਹੇ ਨੇ। ਔਰ ਹੋਰ ਵੀ ਕੈਮਰਾਮੈਨ ਨੂੰ ਕਹਾਂਗਾ ਕਿ ਬਹੁਤ ਜਿਹੜੀਆਂ ਇਹ ਦਵਾਈਆਂ ਹਰ ਤਰੀਕੇ ਦੀਆਂ, ਕਈ ਦਵਾਈਆਂ, ਨਰਿੰਦਰ ਭਾਜੀ, ਕਈ ਤੌਰ ਤੇ ਹੁੰਦੇ ਨਾ ਲੋਕ ਆਂਦੇ, ਕਈ ਦੁਕਾਨਦਾਰ ਚਾੜ੍ਹੀ ਜਾਂਦੇ ਕਿ ਲੈ ਜਾ, ਵੀ ਲੈ ਜਾ, ਉਹ ਵੀ ਲੈ ਜਾ। ਇਹ ਕੀ ਚਾਹੁੰਦੇ ਹੋ ਤੁਸੀਂ, ਮਤਲਬ ਜਿਹੜਾ ਲਿਮਟਿਡ ਪਾਈ ਜਾਵੇ?
ਮੇਰਾ ਇਹ ਰਿਕਾਰਡ ਵਾ ਵੀ ਜਿਹੜੀ ਬੰਦਾ ਦੁਕਾਨਦਾਰ ਤੋਂ ਚੀਜ਼ ਮੰਗਦਾ ਆਣ ਕੇ ਗਾਹਕ, ਮੈਂ ਉਹ ਚੀਜ਼ ਦੇਣੀ ਉਹਨੂੰ। ਜੇ ਉਹ ਮੇਰੀ ਮਰਜ਼ੀ ਨਾਲ ਲਏਗਾ ਤੇ ਵਧੀਆ ਰਹੇਗਾ, ਆਪਣੀ ਮਰਜ਼ੀ ਨਾਲ ਖੜੇਗਾ ਤੇ ਘਾਟੇ ਵਿੱਚ ਜਾਏਗਾ। ਹਾਂ। ਮੈਂ 1600 ਤੋਂ ਘਾਹ ਦਵਾਈ ਦੇਣੀ ਆ, ਉਹਨੇ ਆਪਣੀ ਮਰਜ਼ੀ ਨਾਲ 2200-2300 ਦੀ ਬਣਾ ਲੈਣੀ ਆ। ਅਸਰ ਓਨਾ ਹੀ ਉਹਨੂੰ ਕਰਨਾ ਵਾ ਤੇ ਓਨਾ 1600 ਵਾਲੀ ਨੂੰ ਕਰਨਾ।
ਠੀਕ ਹੈ। ਔਰ ਬਹੁਤ ਮੈਂ ਦਰਸ਼ਕਾਂ ਨੂੰ ਕਹਿਣਾ ਚਾਹਾਂਗਾ ਕਿ ਇੱਧਰ ਵੀ ਤੁਸੀਂ ਦੇਖ ਸਕਦੇ ਹੋ।
ਮੇਰੇ ਕੋਲ ਇੱਕ ਅਲਟਰਾਜੈਨ ਸਵਾਨਾ ਕੰਪਨੀ ਦੀ।
ਅੱਛਾ।
ਇੱਕ ਇਹਦੇ ਨਾਲ ਟਾਟਾ ਮੈਟਰੀਆਂ ਪਾਉਣੀਆਂ 4 ਕਿੱਲੇ ਦੀਆਂ। ਇਹ 350 ਦੀ ਅਲਟਰਾਜੈਨ। ਅੱਛਾ। ਤੇ 600 ਦੀਆਂ ਚਾਰ ਹੋ ਗਈਆਂ।
ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਜਰਾ ਇੱਕ ਮਾਰੇ ਨਜ਼ਰ, ਜਿਹੜੀ ਆ ਸਵੈਨਾ ਕੰਪਨੀ ਦੀ ਆ ਅਲਟਰਾਜਨ, ਔਰ ਨਾਲ ਇਹਦੇ ਟਾਟਾ ਮੈਟਰੀ ਪਾਉਂਦੇ ਆ, ਔਰ ਨਾਲ 2,4-D।
ਨਾਲ ਇੱਕ 2,4-D।
ਅੱਛਾ।
300 ਰੁਪਏ ਦੀ।
ਕਿਉਂਕਿ ਅੱਛਾ, 58% ਵਾਲੀ ਠੀਕ ਹੈ, ਠੀਕ ਹੈ।
58%। ਇੱਕ ਟੋਨੀ ਦੀ ਬੋਤਲ ਦਾ।
ਔਰ ਤੁਸੀਂ ਕਸਟਮਰ ਦਾ ਤੁਸੀਂ ਰਸ਼ ਵੇਖ ਸਕਦੇ ਹੋ ਕਿ ਪਰਮਾਨੈਂਟ ਜਿਹੜੀ ਹੈ, ਪਰਮਾਨੈਂਟ ਜਿਹੜੀ ਹੈ ਇਸ ਰਸ਼ ਇਸੇ ਤਰੀਕੇ ਦੇ ਨਾਲ ਹੀ ਦੁਕਾਨ ਤੇ ਰਹਿੰਦਾ। ਬਾਹਰ ਵੀ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਗਾਹਕਾਂ ਦਾ ਤਕਰੀਬਨ ਸਵੇਰ ਤੋਂ ਹੀ ਦੱਸਦੇ ਆ ਕਿ ਮੇਲਾ ਲੱਗ ਜਾਂਦਾ।
ਮੇਲਾ ਲੱਗ ਜਾਂਦਾ ਤੜਕੇ, ਤੜਕੇ 5:30 ਵਜੇ ਦੁਕਾਨ ਖੁੱਲ੍ਹ ਜਾਂਦੀ ਆ।
ਠੀਕ ਹੈ।
8:30 ਵਜੇ ਬੰਦ ਹੁੰਦੀ ਹੈ।
ਆਪਣਾ ਨੰਬਰ ਕੀ, ਨੰਬਰ ਬੋਲ ਦਿਓ ਇੱਕ ਵਾਰੀ ਤੇ।
99720 84508 ਮੇਰਾ ਨੰਬਰ।
ਠੀਕ ਹੈ ਜੀ। ਹੋਰ ਲੋਕਾਂ ਨੂੰ ਕੀ
ਇਹਦੇ ਨਾਲ ਸਵਾਨਾ ਦੀ ਆ ਟਿਮਨ ਪੈਂਦੀ ਆ।
ਅੱਛਾ।
ਇੱਕ।
ਠੀਕ ਹੈ।
800 ਰੁਪਏ ਦੀ ਇਹ। ਹਾਂ। 8 3 11 ਤੇ 11 3 14.5।
14.5।
14 ਤੇ ਟਾਟਾ ਮੈਟਰੀ ਚਾਰ।
1600।
ਇੰਨਾ ਖਰਚਾ ਘਾਹ ਦਾ ਮੇਰਾ।
ਅੱਛਾ।
ਜੇ ਘਾਹ ਨਾ ਮਰੇ, ਪੈਸੇ ਵਾਪਸ ਲਾ
ਟੋਟਲ ਹੀ ਪੈਸੇ ਵਾਪਸ। ਤਾਂ ਬਹੁਤ
ਪੈਲੀ ਗਿੱਲੀ ਹੋਣੀ ਚਾਹੀਦੀ ਬਸ। ਸਵੇਰੇ ਸਪਰੇਅ ਜਿਹੜਾ ਅੱਜ ਪਾਣੀ ਲਾਇਆ, ਸਵੇਰੇ ਸਪਰੇਅ ਕਰਤੀ, ਪੈਰ ਤੇ।
ਆ ਹੁਣ ਬੱਤਰ ਦੀ ਵਾਲੀ ਹੋਵੇ। ਠੀਕ ਹੈ। ਸੋ ਵਧੀਆ ਡਿਸਕਾਊਂਟ।
ਵਾਸਤੇ ਕੋਲ ਤਿੰਨ ਚਾਰ ਵੈਰਾਈਟੀਆਂ ਕਰੋ।
ਜਿਹੜੇ ਲੋਕ ਤੁਹਾਡੇ ਕੋਲ ਸਮਾਨ ਲੈ ਚੁੱਕੇ ਨੇ ਜਾਂ ਜਿਹੜੇ ਅਜੇ ਰਹਿੰਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੋ ਬੇਨਤੀ ਕਰਾਂਗਾ ਕਿ ਜਿਨ੍ਹਾਂ ਮੇਰੇ ਵੀਰਾਂ ਨੂੰ ਮੇਰੀ ਸਰਵਿਸ ਚੰਗੀ ਲੱਗੀ ਤੇ ਗਾਂਹ ਹੋਰ ਲੋਕਾਂ ਨੂੰ ਦੱਸਣ ਤੇ ਜ਼ਿਮੀਂਦਾਰ ਦਾ ਬਚਾਅ ਹੋਏ, ਜ਼ਿਮੀਂਦਾਰ ਭਰਾ ਦਾ।
ਬਿਲਕੁਲ।
ਯੂਰੀਆ ਖਾਦ ਦੀ ਫੁੱਲ ਆ ਬਿਲਕੁਲ, ਕੋਈ ਕਮੀ ਨਹੀਂ ਯੂਰੀਆ ਦੀ, ਲੋਕਾਂ ਨੂੰ ਯੂਰੀਆ ਨਹੀਂ ਮਿਲਦੀ। ਮੈਂ ਤਿੰਨ ਟਰੱਕ ਭੇਜਤੇ ਫਿਰ ਜਿਹਨੂੰ ਮੈਂ ਕਿਹਾ ਹੱਥ।
600 ਬੋਰੀ ਮੇਰੀ ਕੱਲ੍ਹ ਜਾਂ ਪਰਸੋਂ ਫਿਰ ਆ ਜਾਣੀ ਆ। ਯੂਰੀਆ ਦੀ ਕੋਈ ਪ੍ਰੋਬਲਮ ਨਹੀਂ, ਕੋਈ ਡਾਇਆ ਦੀ ਕੋਈ ਪ੍ਰੋਬਲਮ ਨਹੀਂ। ਲੋਕੀ ਧੱਕੇ ਖਾਈ ਜਾਂਦੇ, ਕਹਿਣੇ ਮੈਂ ਸੱਜੇ ਖੱਬੇ ਖਾਈ ਜਾਣ। ਮੇਰੇ ਕੋਲ ਡਾਇਆ ਮੰਗਣ, ਮੈਂ ਗਾਹਕ ਬਣਾਇਆ।
ਕਿਉਂਕਿ ਡਾਇਆ ਦੀ ਤਾਂ ਬਹੁਤ ਜ਼ਿਆਦਾ ਸ਼ਾਰਟੇਜ ਰਹੀ
ਡਾਇਆ ਦੋ ਪ੍ਰਕਾਰ ਦੀ, ਇੱਕ ਚਿੱਟੀ ਡਾਇਆ ਤੇ ਕਾਲੀ ਡਾਇਆ। ਹਾਂਜੀ। ਤਾਂ ਮੈਂ ਦੱਸਿਆ ਵੀ ਚੰਬਲ ਕੰਪਨੀ ਦੀ ਉਹ TP, TSP।
DAP। ਹਾਂ।
ਉਹ ਹੈ DAP ਹੈ।
ਅੱਛਾ।
ਉਹਦਾ ਕਿਤੇ ਚੱਕਰ ਉਹਨੇ 46% ਉਹ ਆ ਤੇ ਥੱਲੇ ਫਿਰ 46, ਤੇ ਦੋ ਚੀਜ਼ਾਂ ਦੀ 46 46 ਵਿੱਚ ਵੀ ਹੈ।
46%।
ਮਤਲਬ ਸਾਲਟ ਉਹੀ ਆ, ਕੰਪਨੀ ਚੇਂਜ ਆ।
ਸਾਲਟ ਉਹੀ ਆ, ਕੰਪਨੀ ਚੇਂਜ। ਠੀਕ ਹੈ।
ਜਿੰਨੀ ਮਰਜ਼ੀ ਮੇਰੇ ਕੋਲ ਡਾਇਆ ਲੈ ਜਾਏ ਕੋਈ, ਭਾਵੇਂ 10 ਬੋਰੀਆਂ ਲੈ ਜਾਏ, 20 ਲੈ ਜਾਏ, ਕੋਈ ਇਹੋ ਉਹਦੇ ਨਾਲ ਕੋਈ ਇਹੋ ਜਿਹੀ ਨਹੀਂ।
ਠੀਕ ਹੈ।
ਇੱਕ ਮੇਰੇ ਕੋਲ 19-19 ਆ।
ਇਹ ਤਾਂ ਅੱਛਾ।
ਕਮਾਦ ਚ ਪਾਉਣ ਵਾਲੀ। ਗਰੋਥ ਵਾਸਤੇ। ਇੱਕ 19, ਇਹਦਾ ਕੀ ਨਾਮ ਲਾਓ ਆਪਣੇ ਦਾ?
1345।
1345, 13045।
13045, ਠੀਕ ਹੈ।
ਇਹ ਵੀ ਗਰੋਥ ਵਾਸਤੇ ਆ।
ਠੀਕ ਹੈ।
ਤੇ ਮਤਲਬ
ਜਿਹੜਾ ਕਮਾਦ ਨੂੰ ਵਧਣ ਦੇ ਵਿੱਚ ਇਹ ਵੀ ਕਾਫੀ ਸਹਾਇਤਾ ਕਰਦੀ ਹੈ।
ਕੋਈ ਚੀਜ਼ ਇਹੋ ਜਿਹੀ ਨਹੀਂ, ਕੈਲਵਰ ਆ ਮੇਰੇ ਕੋਲ, 11 ਬੀਟਾ, ਮਤਲਬ ਕੋਈ ਚੀਜ਼ ਇਹੋ ਜਿਹੀ ਨਹੀਂ ਜਿਹੜੀ ਮੇਰੇ ਕੋਲ ਨਹੀਂ ਵੈਰਾਈਟੀ ਹੈ। ਗਾਹਕ ਮੈਨੂੰ ਬਾਈ ਮੇਰੇ ਕੋਲ ਕੋਈ ਵੈਰਾਈਟੀ ਨਾ ਵੀ ਹੋਵੇ ਤੇ ਸਵੇਰੇ ਮੇਰੇ ਕੋਲ ਆਏ ਤੇ ਸ਼ਾਮ ਨੂੰ ਗਾਹਕ ਨੂੰ ਵੈਰਾਈਟੀ ਹਾਜ਼ਰ ਕਰ ਦਿੰਦਾ।
ਬਾਈ ਚਾਂਸ ਕਿਸੇ ਚੀਜ਼ ਦੀ ਸ਼ਾਰਟੇਜ ਵੀ ਹੋਵੇ, ਉਹ ਸ਼ਾਮ ਤੱਕ ਜਿਹੜੀ ਆ ਅਵੇਲੇਬਲ ਹੋ ਜਾਏਗੀ।
ਗਾਹਕ ਮੇਰੇ ਕੋਲ ਸਵੇਰੇ ਆ ਗਿਆ ਤੇ ਸ਼ਾਮ ਨੂੰ ਚੀਜ਼ ਗਾਹਕ ਨੂੰ ਮਿਲੇਗੀ, ਖਰਾਬ ਨਹੀਂ ਕਰੂੰਗਾ।
ਠੀਕ ਹੈ।
ਦੇਖੋ, ਪੈਸਾ ਪਹਿਲਾਂ ਜਮ੍ਹਾਂ ਨਹੀਂ ਕਰੂੰਗਾ। ਬੰਦੇ ਨੇ ਚੀਜ਼ ਮੰਗਾਈ, ਬਾਈ ਕੋਲ ਨਹੀਂ ਵੀ ਆਇਆ, ਕੋਈ ਗੱਲ ਨਹੀਂ, ਉਹ ਗਾਹਕ ਲੈ ਜਾਊ ਕੋਈ। ਮਤਲਬ ਐਡਵਾਂਸ ਪੈਸਾ ਨਹੀਂ ਕਿਸੇ ਕੋਲ ਮੈਂ ਚੱਕਿਆ ਕਦੀ।
ਸੋ ਦਰਸ਼ਕੋ, ਬਹੁਤ ਹੀ ਵੱਡੇ ਡਿਸਕਾਊਂਟ ਨਰਿੰਦਰ ਨੰਦੀ ਭਾਈ ਨੇ ਦੇ ਦਿੱਤੇ ਨੇ ਝੰਡੇ ਵਾਲਿਆਂ ਨੇ। ਝੰਡੇ, ਬਿਲਕੁਲ ਝੰਡੇ ਵਾਲੇ ਬੱਸ ਸਟੈਂਡ ਦੇ ਸਾਹਮਣੇ ਦੁਕਾਨ ਆ ਐਗਰੋ ਸ਼ਾਪ ਵਾਲਿਆਂ ਦੀ, ਔਰ ਬਹੁਤ ਵੱਡੇ ਡਿਸਕਾਊਂਟ, ਚਾਹੇ ਉਹ 19-19 ਹੈਗੀ ਆ, ਚਾਹੇ ਉਹ ਫਟੇਰਾ ਹੈਗੀ ਆ। ਫਟੇਰਾ ਪਿੱਛੇ ਵੀ ਜਿਹੜਾ 650 ਦੀ ਜਿਹੜੀ ਮਾਰਕੀਟ 'ਚ ਵਿਕ ਰਹੀ ਆ, ਨੰਦੀ ਭਾਜੀ ਹੋਣੀ ਜੇ 550 ਦੀ ਦੇ ਰਹੇ ਨੇ। 100 ਰੁਪਏ ਦਾ ਜਿਹੜਾ ਇਕੱਲਾ ਫਟੇਰਾ ਮਗਰ ਹੀ ਫਰਕ ਹੈ।
ਦੂਸਰੀ ਇੱਕ ਕੰਪਨੀ ਹੋਰ ਆ, ਕੋਲ 500 ਦੀ ਵੀ ਹੈਗੀ, 450 ਦੀ ਫਟੇਰਾ ਵੀ ਹੈਗੀ।
ਅੱਛਾ ਜੀ।
ਜਿਹੜੀ ਮੇਰੀ ਸਵਾਨਾ ਕੰਪਨੀ ਮੈਂ ਲਈ ਆ। ਹਾਂ। ਇਹ ਸਵਾਨਾ ਕੰਪਨੀ ਤੋਂ 500 ਰੁਪਏ ਦੀ ਫਟੇਰਾ, ਵਿਸਤਾਰਾ ਨਾਮ ਉਹਦਾ। ਪਾ ਕੇ ਚੈੱਕ ਕਰੋ, ਉਹਦਾ ਰਿਜ਼ਲਟ ਨਾ ਠੀਕ ਹੋਏ, ਜਵਾਬਦਾਰੀ ਮੇਰੀ, ਪੈਸੇ ਵਾਪਸ ਕਰਾਂਗੇ।
ਡਾਇਰੈਕਟ ਜਿਹੜਾ ਮਿੱਲਾਂ ਚੋਂ, ਵੱਡੀਆਂ ਮਿੱਲਾਂ ਦੇ ਵਿੱਚੋਂ, ਕੰਪਨੀਆਂ ਦੇ ਵਿੱਚੋਂ ਜਿਹੜਾ ਡਾਇਰੈਕਟ ਵੱਡੀ ਹੋਲਸੇਲ ਦੀ ਜਿਹੜੀ ਦੁਕਾਨ ਆ ਝੰਡੇ ਦੇ ਵਿੱਚ ਖੁੱਲ੍ਹ ਚੁੱਕੀ ਆ।
ਲੁਧਿਆਣੇ ਸਮਾਨ ਆ
ਔਰ ਮਹਾਰਾਜ ਦੀ ਬੜੀ ਕਿਰਪਾ ਇਹਨਾਂ ਤੇ, ਜਿਹੜਾ ਦੁਕਾਨ ਦੇ ਉੱਪਰ ਰਸ਼ ਜਿਹੜਾ ਇਸੇ ਤਰੀਕੇ ਨਾਲ ਬਰਕਰਾਰ ਰਹਿੰਦਾ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਝੰਡੇ ਆਣ ਕੇ ਨੰਦੀ ਭਾਜੀ ਦੀ ਦੁਕਾਨ ਤੋਂ ਜਿਹੜਾ ਜ਼ਰੂਰ ਇੱਕ ਵਾਰੀ ਸਰਵਿਸ ਪ੍ਰੋਵਾਈਡ ਕਰਵਾਓ। ਅਗਰ ਕੋਈ ਦਿੱਕਤ ਆਉਂਦੀ ਹੈ ਤੇ ਭਾਜੀ ਹੋਣੀ ਜ਼ਿੰਮੇਵਾਰ ਬੈਠੇ ਆ।
ਜ਼ਿੰਮੇਵਾਰ, ਪੈਸੇ ਵਾਪਸ ਹੋਣਗੇ।
ਸੋ ਅਗਰ ਕੋਈ ਮੇਰਾ ਨਾਮ ਲੈ ਕੇ ਆਉਂਦਾ ਤੇ ਉਹਨਾਂ ਵਾਸਤੇ ਕੀ ਡਿਸਕਾਊਂਟ ਹੈ?
ਉਹਨਾਂ ਵਾਸਤੇ ਤਾਂ ਹੋਰ ਡਿਸਕਾਊਂਟ ਕਰ ਦਾਂਗੇ ਯਾਰ, ਇਹ ਕਿਹੜੀ ਗੱਲ ਹੈ।
ਚਲੋ ਠੀਕ ਹੈ। ਚਲੋ ਦਰਸ਼ਕੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਨੰਦੀ ਭਾਜੀ ਦੀ ਦੁਕਾਨ ਦੇ ਉੱਤੋਂ ਆਣ ਕੇ ਹਰ ਇੱਕ ਗਾਹਕ ਦਾ ਜਿਹੜਾ ਆ ਫਾਇਦਾ ਹੋ ਸਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।